ਜੀ ਵੀਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਮੇਜ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਅਲਗੋਂ ਖੁਰਦ।
ਕੀ ਵੀਰ ਜੀ ਸਾਰਾ ਮਸਲਾ, ਜਿਹੜੇ ਮਸਲੇ ਤੋਂ ਇਕੱਠੇ ਹੋਏ ਜੀ ਅੱਜ?
ਮਸਲਾ ਇਹ ਆ ਕਿ ਇਹਨਾਂ ਦੇ ਜਾ ਕੇ ਵੇਖੋ ਜੀ, ਆ ਤੁਸੀਂ ਵੇਖ ਹੀ ਲਏ ਵੀਡੀਓ ਬਣਾਓ ਵੇ, ਪ- ਪਹਿਲਾਂ ਦੀਆਂ ਇਹਨਾਂ ਪੁੱਟ-ਪੁੱਟ ਘਰਾਂ 'ਚ ਲਾ ਲੀਆਂ ਨੇ ਤੇ ਦੂਜੇ ਬੰਨੇ ਸਾਡੇ ਘਰਾਂ ਲਈ ਕਿਸੇ ਦਾ ਸੋਚ ਨਹੀਂ। ਸਾਡੀਆਂ ਪਈਆਂ ਕੱਚੀਆਂ, ਅਸੀਂ ਤੇ ਅਹ, ਜਦੋਂ ਅਹ, ਬਾਰਿਸ਼ ਹੁੰਦੀ ਅਸੀਂ ਨੰਗੇ ਪੈਰੀ ਤੁਰੇ ਫਿਰਦੇ ਆ। ਇਹਨਾਂ ਦੀ ਤਿੰਨ ਤਿੰਨ ਵਾਰੀ ਇਹਨਾਂ ਪੁੱਟ ਕੇ ਤੇ ਜਿਹੜੀਆਂ ਪ- ਪੁੱਟਦੇ ਉਹ ਘਰਾਂ 'ਚ ਲਾ ਲੈਂਦੇ ਆ ਤੇ ਨਵੀਆਂ ਹੋਰ ਪਾਸ ਕਰਾ ਲੈਂਦੇ ਨੇ। ਤੇ ਅਸੀਂ ਤਾਂ ਕਹਿੰਦੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਫਿਰ ਦੂਜੇ ਪਿੰਡ ਦਾ ਵੀ ਸੋਚਣਾ ਚਾਹੀਦਾ, ਜਾ ਕੇ ਦੂਜੇ ਪਿੰਡ ਵੱਲੇ ਵੇਖੋ ਵੀ ਉੱਧਰ ਕੀ ਗਲੀਆਂ ਨਾਲੀਆਂ ਦਾ ਬਣਿਆ।
ਪਹਿਲੀਆਂ ਟਾਈਲਾਂ ਕਿਹਨਾਂ ਨੇ ਪੁੱਟ ਕੇ ਘਰੇ ਲਵਾਈਆਂ?
ਪਹਿਲਿਆਂ ਇਹ ਹੈਗੇ ਨੇ ਇੱਥੇ ਪੰਜ ਪੰਜ- ਪੰਜ ਚਾਰ ਘਰ ਨੇ ਜਿਹੜੇ ਕਿ ਆਪਦੇ ਹੀ ਉਹਨਾਂ ਇਹ ਜਿਵੇਂ ਜਹਾਜ਼ ਉਤਰਨਾ ਹੁੰਦਾ ਇਸ ਤਰ੍ਹਾਂ ਦੇ ਚੌਂਕ ਬਣਾਈ ਜਾਂਦੇ ਤੇ ਸਾਡੇ ਕੋਈ ਪੁੱਛਦਾ ਨਹੀਂ ਜਾ ਕੇ।
ਕੀ ਤੁਹਾਡੇ ਮਹੱਲੇ ਦੇ ਵਿੱਚ ਨਹੀਂ ਬਣਾਈਆਂ ਗਈਆਂ?
ਸਾਡੇ ਉਧਰ ਕਿਸੇ ਵਿਹੜੇ 'ਚ ਕੋਈ ਨਹੀਂ, ਇਹਨਾਂ ਕੱਚੇ ਰਾਹ ਉਤਰੇ ਹੀ ਜਾ ਕੇ ਵੇਖੋ ਵੀ ਕੀ ਬਣਿਆ ਉੱਥੇ। ਸਾਡਾ ਅਸੀਂ ਖੇ- ਖੇਤੀ ਦੀ ਨਹੀਂ ਕੋਈ ਸਾਡੀ ਪਈ ਦੀ ਨਹੀਂ, ਦੋ ਦੋ ਤਿੰਨ ਤਿੰਨ ਵਾਰੀ ਇਹਨਾਂ ਇੱਟਾਂ ਖਾ ਲਈਆਂ ਤੇ ਸਾਨੂੰ ਕੋਈ ਦਿੱਤਾ ਲਿਆ ਨਹੀਂ ਗਿਆ ਨਾ। ਹਾਂ, ਅਸੀਂ ਮੰਗ ਇਹੋ ਕਾਰਵਾਈ ਦੀ ਕਰਦੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਰੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ।
ਕੀ ਮੰਗ ਕਰਦੇ ਤੁਸੀਂ?
ਇਹ ਨਹੀਂ ਵੀ ਦੋ ਚਾਰ ਘਰ ਰਲ ਕੇ ਜਿਹੜਾ ਉਹਨੇ ਹਾਂ ਮੈਨੇਜਰ ਬਣ ਗਿਆ ਉਹ ਆਂਦਾ ਵੀ ਮੈਂ ਹੀ ਜੋ ਕੁਛ ਆਪਦੇ ਘਰ ਨੂੰ ਲਈ ਜਾਵਾਂ।
ਨਾ ਤੁਹਾਡਾ ਤੇ ਕੀ ਕਿਹੜਾ ਪਿੰਡ ਹੈ ਜੀ?
ਜੀ ਨਾਮ ਮੇਰਾ ਗੁਰਦੇਵ ਸਿੰਘ, ਪਿੰਡ ਅਲਗੋਂ ਖੁਰਦ। ਮੈਂ ਮੌਕੇ ਦਾ ਮੌਜੂ ਮਤਲਬ ਮੌਜੂ- ਮੌਜੂਦਾ ਪੰਚਾਇਤ ਮੈਂਬਰ ਹਾਂ।
ਅੱਛਾ ਜੀ।
ਤੇ ਮੰਗ ਇਹ ਸਾਡੀ ਵੀ ਆ ਸੜਕ ਪਹਿਲਾਂ ਅੱਜ ਤੋਂ ਮੰਨ ਲਓ ਸਾਲ ਪਹਿਲਾਂ ਪਾਸ ਹੋਈ ਭੈਣੀ ਤੋਂ ਲੈ ਕੇ ਨਿੱਕੀ ਅਲਗੋਂ ਤੱਕ।
ਜੀ।
ਇਹਦੇ ਉੱਤੇ ਮੰਨ ਲਓ ਗੜਕਾ ਗੁੜਕਾ ਪੈ ਕੇ ਪਹਿਲਾਂ ਇਹ ਮੰਨ ਲਓ ਵੱਜੀ ਲੋਕ ਟਾਇਲ ਸਾਰੀ ਗਲੀ ਵੱਡੀ ਲੋਕ ਟਾਇਲ ਪੁੱਟ ਕੇ ਲਾ ਲਈ ਆ ਦੋਵਾਂ ਤਿੰਨਾਂ ਜਾਣਿਆਂ ਨੇ ਘਰਾਂ ਦੇ ਵਿੱਚ, ਤੇ ਦੁਬਾਰਾ ਫੇਰ ਮੁੜ ਕੇ ਆਂਦੇ ਵੀ ਸੜਕ ਵੱਜਣੀ, ਸੜਕ ਤੇ ਗੜਕਾ ਗੁੜਕਾ ਪਾ ਕੇ ਤੇ ਹੁਣ ਦੁਬਾਰਾ ਦੋਹਰੀ ਯਾਰ ਫੇਰ ਲੋਕ ਟਾਇਲ ਪਹਿਲੀ ਘਰਾਂ ਦੇ ਵਿੱਚ ਲੱਗੀ ਹੋਈ ਆ, ਦੁਬਾਰਾ ਫੇਰ ਨਵੀਂ ਟਾਇਲ ਲਿਆ ਕੇ ਤੇ ਫੇਰ ਓਡੀ ਚੌੜੀ ਤੇ ਓਡੀ ਵੱਡੀ ਗਲੀ ਵੱਜ ਜਾਂਦੇ ਆ, ਬੰਨੀ ਜਾਂਦੇ ਫੇਰ ਦੁਬਾਰਾ।
ਜੀ।
ਤੇ ਉਹ ਜਦੋਂ ਸਾਡੇ ਪੁੱਛਿਆ ਵੀ ਇਹ ਚੱਕਰ ਕੀ ਪਹਿਲੀ ਲੋਕ ਟਾਇਲ ਦਾ ਹਿਸਾਬ ਦਿਓ, ਸੋ ਹਿਸਾਬ ਇਹਨਾਂ ਨਾਂ ਨੂੰ ਦਿੰਦੇ ਹੋਏ ਤੇ ਨਵੀਂ ਟਾਇਲ ਲਿਆ ਕੇ ਫੇਰ ਦੁਬਾਰਾ ਇਹ ਲਾਉਂਦੇ ਆ। ਤੇ ਉਹ ਜਦੋਂ ਪੁੱਛੀਦਾ ਉਹ ਆਂਦੇ ਵੀ ਅਸੀਂ ਆਪਦੇ ਘਰੋਂ ਪੈਸਾ ਲਾ ਕੇ ਬਣਾਉਣੇ ਆ, ਤੇ ਬਾਅਦ ਵਿੱਚ ਜੋ ਵੀ ਗੱਲ ਜਿਹੜੀ ਬਾਅਦ ਵਿੱਚ ਮੰਨ ਲਓ ਵੀ ਸਾਨੂੰ ਇਹ ਪਾਸ ਕਰਾ ਕੇ ਜਿੱਦਾਂ ਵੀ ਪੈਸਾ ਲੈਣਾ ਸਰਕਾਰ ਤੋਂ ਲੈਣਾ ਵਾ। ਇਹ ਕੰਮ ਬਹੁਤ ਗਲਤ ਹੁੰਦਾ। ਮੰਨ ਲਓ ਕਿ ਇੱਕ ਇੱਕ ਬੰਨੇ ਦੇ ਪਿੰਡ ਦੇ ਬੰਨੇ ਇੱਕ ਵੀ ਕੋਈ ਗਲੀਆਂ ਕੱਚੀਆਂ ਪਈਆਂ ਨਹੀਂ ਬਣੀਆਂ ਕਿਸੇ ਬੰਨੇ ਵਿੱਚ, ਤੇ ਕਈਆਂ ਥਾਵਾਂ ਤੇ ਦੋ ਤਿੰਨ ਤਰ੍ਹਾਂ ਨਾਲ ਲੋਕ ਲਾ ਕੇ ਪੁੱਟੀ ਜਾਂਦੀ ਆ। ਇਹ ਮੰਨ ਲਓ ਜੋ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਵੀ ਇਹਦਾ ਹਿਸਾਬ ਕਿਤਾਬ ਸਾਰਾ ਵੀ ਇਹਨੂੰ ਦਿੱਤਾ ਜਾਵੇ।
ਜਿਹੜੀ ਪਹਿਲੀ ਪਹਿਲੀ ਗਲੀ ਸੀ ਜੀ ਬਿਲਕੁਲ ਸਹੀ ਸੀ ਕਿ ਜਾਂ ਬੈਠ ਗਈ ਸੀ?
ਨਾ ਨਾ, ਪਹਿਲੀ ਗਲੀ ਬਿਲਕੁਲ ਸਹੀ, ਨਵੀਂ ਲੋਕ ਟਾਇਲ ਆ, ਕੋਈ ਲੋਕ ਟਾਇਲ ਟੁੱਟੀ ਨਹੀਂ, ਕੋਈ ਕਿਤੋਂ ਬੈਠੀ ਨਹੀਂ ਆ। ਵਧੀਆ ਗਲੀ ਬਣੀ ਨੂੰ ਥੋੜ੍ਹਾ ਚਿਰ ਹੀ ਹੋਇਆ ਹਜੇ।
ਮਤਲਬ ਜਿਹੜੀਆਂ ਗਲੀਆਂ ਪਿੰਡ 'ਚ ਨਹੀਂ ਬਣੀਆਂ ਉਹ ਨਹੀਂ ਬਣਾਈਆਂ ਗਈਆਂ, ਜਿਹੜੀਆਂ ਬਣੀਆਂ ਉਹਨੂੰ ਦੁਬਾਰਾ ਰਿਪੇਅਰ ਕਰ ਦਿੱਤਾ ਗਿਆ।
ਹਾਂ, ਕਈਆਂ ਗਲੀਆਂ, ਕਈ ਕੁਝ ਪਿੰਡ 'ਚ ਗਲੀਆਂ ਹੈਗੀਆਂ ਨੇ ਨਹੀਂ ਬਣੀਆਂ ਅਜੇ ਤੱਕ। ਆਪਣੇ ਮਗਰ ਵੇਲੋ ਆ ਵੀ ਅਜੇ ਤੱਕ ਪਿਆ ਕੱਚਾ ਪਿਆ ਮਗਰਲੇ ਬੰਨੇ ਵਾਲਾ, ਇਹ ਤੇ ਇੱਕ ਰਾਉਣ ਲੱਗੀ ਤੇ ਕਈਆਂ ਦੇ ਦੋ ਦੋ ਰਾਂ ਲਾ ਕੇ ਪੁੱਟੀ ਜਾਂਦੀ ਆ।
ਹਾਂਜੀ ਬਾਪੂ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਸਾਰੇ ਮੇਰਾ ਪਿੰਡ ਹੈਗਾ ਜੀ ਅਲਗੋਂ ਖੁਰਦ,
ਕੀ ਨਾਂ ਜੀ ਤੁਹਾਡਾ?
ਨਰਵੈਲ ਸਿੰਘ।
ਕੀ ਸਾਰਾ ਮਸਲਾ ਜੀ ਇਹ?
ਇਹ ਮਸਲਾ ਇਸ ਤਰ੍ਹਾਂ ਜੀ, ਇਹ ਸੜਕ ਜਿਹੜੀ ਸੀ ਨਾ ਜੀ ਪਾਸ ਹੋਈ ਸੀ ਵੀ ਪੱਥਰ ਪੈ ਗਿਆ ਇਹ।
ਅੱਛਾ ਜੀ।
ਤੇ ਇਸ ਤੋਂ ਪਹਿਲਾਂ ਜਿਹੜੀ ਇੱਧਰ ਸੀ ਇਹ ਟ- ਲੋਕ ਟਾਇਲ ਲੱਗੀ ਸੀ, ਨਵੀਂ ਲੱਗੀ ਲੋਕ ਟਾਇਲ ਪਿੱਛੇ ਜੇ ਕਾਂਗਰਸ ਸਰਕਾਰ ਦੀ।
ਜੀ। ਜੀ।
ਉਹ ਮੁੜ ਕੇ ਰੌਲਾ ਪੈ ਗਿਆ ਵੀ ਸੜਕ ਪੱਕੀ ਬਣ ਜਾਣੀ ਜੀ। ਤੋ ਇਹਨਾਂ ਘਰਾਂ ਨੇ ਆਪਣੇ ਹਰਚੰਦ ਸਿੰਘ ਨੇ, ਨੋਕ ਸਿੰਘ ਨੇ, ਗੁਰਭੇਜ ਸਿੰਘ ਨੇ, ਗੁਰਜੰਟ ਸਿੰਘ ਨੇ ਤੇ ਇਹਨਾਂ ਨੇ ਟਾਇਲ ਪੁੱਟ ਕੇ ਘਰੇ ਲਾ ਲਈ ਆਪਦੇ। ਤੇ ਮੁੜ ਕੇ ਕੀ ਹੋਇਆ ਵੀ ਪੱਥਰ ਪੈ ਗਿਆ ਤੇ ਹੁਣ ਫੇਰ ਤਾਂ ਲੋਕ ਟਾਇਲ ਲੱਗਣ ਡਈ ਜੀ। ਤੇ ਇਹਨਾਂ ਨੇ ਹੋਰ ਦੋ ਮਹੀਨਿਆਂ ਛੇ ਮਹੀਨਿਆਂ ਨੂੰ ਫੇਰ ਪੁੱਟ ਕੇ ਘਰ ਲਾ ਲੈਣੀ ਆ। ਤੇ ਜਿਹੜਾ ਲੋਕਡਾਊਨ ਲਾਉਣ ਵਾਲਾ ਏ, ਉਹ ਆਂਦਾ ਜੀ ਮੈਂ ਤਾਂ ਪਹਿਲਾਂ ਕੋਲੋਂ ਪੈਸੇ ਲਾਉਣਾ ਏ ਤੇ ਫਿਰ ਪਾਸ ਕਰਾ ਕੇ ਪੈਸੇ ਲੈਣਾ ਏ। ਤੇ ਮੈਂ ਉਹਨੂੰ ਇੰਨਾ ਪੁੱਛਣਾ ਚਾਹੁੰਦਾ ਵੀ ਕੀ ਤੇਰੇ ਕੋਲ ਲਾਇਸੈਂਸ ਆ, ਪੈਸੇ ਲਾ ਕੇ ਪਾਸ ਕਰਾ ਕੇ ਤੂੰ ਫਿਰ ਪੁੱਟ ਕੇ ਘਰੇ ਲਵਾ ਦੇਣਾ ਜਾਂ ਲਾ ਲੈਣਾ? ਹਾਂਜੀ, ਇਹ ਹੁਣ ਜਿਹੜਾ ਇੰਨਾ ਘਪਲਾ ਹੋਣ ਡਿਆ ਜੀ, ਇਹ ਸਾਰੇ ਪਿੰਡ ਦੇ ਸਾਹਮਣੇ ਆ। ਹਾਂਜੀ, ਕੋਈ ਦੋ ਰੈਵਾ ਨਹੀਂ ਗਈਆਂ, ਐ ਉੱਤੇ ਬਹਿ ਕੇ ਐ ਲਾਉਣ ਡਿਆ ਵੀ ਜਿਵੇਂ ਆਪ ਪੈਸੇ ਲਾਉਣ ਡਿਆ ਆ।
ਦੂਜੀ ਤੀਜੀ ਵਾਰ ਟਾਈਲਾਂ ਲੱਗ ਗਈਆਂ ਨੇ ਇੱਥੇ।
ਜਿਹੜੀ ਟਾਇਲ ਹੈ ਜਿਹੜੀ ਪਹਿਲੀ ਲੱਗੀ ਸੀ, ਉਹ ਲਾਹ ਕੇ ਘਰ ਲੈ ਗਏ ਜੀ?
ਉਹ ਘਰੇ ਲਾ ਲਈ ਇਹਨਾਂ, ਹਵੇਲੀਆਂ 'ਚ ਲਾ ਲਈ, ਘਰੇ ਲੱਗੀ ਮੌਜੂਦਾ ਜੀ।
ਕਿੰਨੇ ਕਿੰਨੇ ਫੁੱਟ ਦੇ ਉਹ ਹੋਊਗੀ ਕੋਈ?
ਉਹ ਟਾਇਲ ਜਿਹੜੀ ਜੀ, ਕੋਈ ਮੇਰੇ ਹਿਸਾਬ ਨਾਲ ਤਿੰਨ ਕੁ ਸੌ ਫੁੱਟ ਗਲੀ ਦੀ ਇਹਨਾਂ ਪੁੱਟੀ ਆ ਜੀ ਲੰਮੀ, ਤੇ ਚੌੜੀ ਤੇ ਅਠਾਰਾਂ ਵੀਹ ਫੁੱਟ ਵੀਹ ਫੁੱਟ ਹੈਗੀ ਆ ਜੀ।
ਹਾਂਜੀ। ਅੱਛਾ ਜੀ। ਕੀ ਮੰਗ ਕਰਦੇ ਤੁਸੀਂ?
ਅਠਾਰਾਂ ਵੀਹ ਹਜ਼ਾਰ ਟਾਇਲ।
ਤੇ ਮੰਨ ਲਓ ਜਿਹੜੀ ਵੀ ਹੈਗੀ ਆ, ਜਾਂ ਵੀਹ ਆ ਜਾਂ ਤੀਹ ਹਜ਼ਾਰ ਟਾਇਲ ਆ, ਉਹ ਇਹਨਾਂ ਨੇ ਘਰਾਂ 'ਚ ਲਾ ਲਈ ਆ।
ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਮੰਗ ਕਰਦੇ ਹਾਂ ਜੀ ਕੋਈ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਹਾਂਜੀ
ਠੀਕ ਹੈ ਸਾਹਿਬ।
ਹਾਂਜੀ।
ਅਲਗੋਕੋਟ ਦੀ ਅਲਗੋਂ ਖੁਰਦ ਦੇ ਲੋਕਾਂ ਨੇ ਕਿਹਾ ਕਿ ਸੈਕਟਰੀ ਸਾਹਿਬ ਵੱਲੋਂ ਜਿਹੜੀਆਂ ਪਹਿਲੀਆਂ ਟਾਈਲਾਂ ਸੀ ਉਹ ਪੁੱਟ ਦਿੱਤੀਆਂ ਗਈਆਂ ਤੇ ਲੋਕਾਂ ਨੇ ਚੁੱਕ ਕੇ ਉਹ ਘਰ ਚ ਲਾ ਲਈਆਂ, ਤੇ ਤੁਸੀਂ ਜਿਹੜੀਆਂ ਨਵੀਆਂ ਟਾਈਲਾਂ ਲਾ ਦਿੱਤੀਆਂ, ਕੀ ਸਾਰਾ ਮਸਲਾ ਸਰ?
ਇਹ ਸਾਰੇ ਦਾ ਮਸਲਾ ਇੱਦਾਂ ਜੀ, ਇਹ ਨਾ ਸਾਢੇ ਚਾਰ ਸਾਲ ਪਹਿਲਾਂ ਨਾ ਮੰਨ ਲਓ ਇੱਥੇ ਸਾਡੇ ਟਾਇਲ ਲੱਗੀ ਹੋਈ ਸੀਗੀ ਤੇ ਇਹ ਭੈਣੀ ਆ ਪੰਚਾਇਤ ਚੋਂ ਪਤਾ ਨਹੀਂ ਕੀ ਪ੍ਰੋਜੈਕਟ ਪਾਸ ਸੀ ਪੋਰੇ ਵਗੈਰਾ ਦਾ, ਉਹਨਾਂ ਸਾਡੀ ਟਾਇਲ ਪੁੱਟਤੀ ਆ ਜੀ। ਪਹਿਲਾਂ ਅਸੀਂ ਕੰਮ ਕਰਾਇਆ ਹੋਇਆ ਸੀਗਾ, ਟਾਇਲ ਪੱਟਤੀ ਜੀ। ਉਹ ਟਾਇਲ ਪੱਟ ਕੇ ਮੈਂ ਉੱਥੇ ਸਾਈਡ 'ਤੇ ਲਾਤੀ। ਮੰਨ ਲਓ ਪਿੱਛੋਂ ਮਸ਼ੀਨ ਚੱਲਦੀ ਹੈ ਜੀ, ਕਿਸੇ ਨੇ ਹੱਥ ਨਹੀਂ ਲਾਇਆ, ਚਲੋ ਅਸੀਂ ਖਰਚੇ ਨਾਲ ਟਾਇਲ ਪੱਟ ਕੇ ਸਾਈਡ 'ਤੇ ਲਾਤੀ ਜੀ। ਚਲੋ ਸਾਢੇ ਚਾਰ ਸਾਲ ਹੋ ਗਏ, ਉਹਦੀ ਸੁਣਵਾਈ ਕੋਈ ਨਹੀਂ। ਉੱਥੇ ਮੈਂ ਇੰਨਾ ਚਿੱਕੜ ਵੱਜਦਾ ਸੀ ਉਹ ਗਲੀ 'ਚ, ਇੰਨਾ ਕੁ ਉੱਥੇ ਲੋਕਾਂ ਨੇ ਖਰਾਬ ਤੇ ਲੋਕਾਂ ਦੀ ਪਿੰਡ ਦੇ ਮੁਤਾਬਕ ਲੋਕਾਂ ਨੇ ਮੰਗ ਕੀਤੀ ਵੀ ਇੱਥੇ ਚੱਲ ਟਾਇਲ ਮੰਨ ਲਓ ਨਵੀਂ ਲਾ ਦਿੱਤੀ ਜਾਵੇ, ਸਾਡਾ ਰਾਹ ਵਧੀਆ ਹੈ ਪਿੰਡ ਦਾ, ਫਿਰਨੀ ਵਧੀਆ ਬਣ ਜੇ ਜੀ। ਤੇ ਅਸੀਂ ਚਲੋ ਆਪਦੇ ਖਰਚੇ ਚੁੱਕ ਕੇ ਜੀ, ਆਪਦੇ ਹਿਸਾਬ ਮਤਲਬ ਪੈਸੇ 'ਚ ਕੋਲੋਂ ਲਾ ਕੇ ਟਾਇਲ ਲਾ ਕੇ ਰਸਤਾ ਬਣਾਇਆ ਜੀ। ਸਾਰੇ ਪਿੰਡ ਦਾ ਸਾਂਝਾ ਰਸਤਾ ਨਾ ਕੇ ਮੇਰੇ ਘਰ ਨੂੰ ਪਰਸਨਲ ਰਸਤਾ ਜਾਂਦਾ, ਉਹ ਸਾਰੇ ਪਿੰਡ ਦੀ ਐਂਟਰੀ ਉੱਥੋਂ ਆ ਜੀ, ਉਹ ਰਸਤੇ ਤੋਂ। ਤੇ ਇਸ ਕਰਕੇ ਅਸੀਂ ਤਾਂ ਉਹ ਵਿਕਾਸ ਦਾ ਕੰਮ ਕਰਾਇਆ ਜੀ, ਜੋ ਮੁੱਖ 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 ਮੰਤਰੀ ਭਗਵੰਤ ਮਾਨ ਜੀ ਕਹਿ ਰਹੇ ਪਿੰਡਾਂ ਦਾ ਵਿਕਾਸ ਕਰਾਓ, ਅਸੀਂ ਤਾਂ ਵਿਕਾਸ ਹੀ ਕਰਾਇਆ ਜੀ। ਤੇ ਚਲੋ ਜਿਹੜੇ ਕੋਈ ਇੱਕ ਦੋ ਜਣੇ ਕਹਿੰਦੇ ਆ ਜੀ, ਚਲੋ ਆਪਾਂ ਤਾਂ ਕੀ ਪਰ ਕੀ ਕਹਿ ਸਕਦੇ ਹਾਂ ਜੀ।
ਮਤਲਬ ਜਿਹੜਾ ਉਹਨਾਂ ਨੇ ਇਲਜ਼ਾਮ ਲਾਇਆ ਕਿ ਲੋਕਾਂ ਨੂੰ ਟਾਈਲਾਂ ਚੁਕਾ ਦਿੱਤੀਆਂ, ਲੋਕਾਂ ਨੇ ਆਪਣੇ ਘਰਾਂ ਲਾ ਲਾ ਲਿੱਤੀਆਂ ਗਈਆਂ, ਉਹਦਾ ਕੀ ਬਾਰੇ ਜੀ?
ਉਹ ਜੀ ਬੇ ਬੇਬੁਨਿਆਦ ਹੈ ਜੀ, ਉਹ 'ਚ ਕੋਈ ਨਹੀਂ ਹੈਗਾ ਜੀ। ਤੁਸੀਂ ਪਿੰਡ ਜਾ ਕੇ ਬੈਠ ਲੈ ਸਕਦੇ ਲੋਕਾਂ ਦੀ ਕਿ ਆਪਾਂ ਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ ਜੀ, ਕਿੰਨੇ ਖੜੀਆਂ ਤੇ ਕਿੰਨੇ ਨਹੀਂ।
ਮਤਲਬ ਜਦੋਂ ਤੁ- ਜਦੋਂ ਤੁਸੀਂ ਕੰਮ ਕੀਤਾ ਉਦੋਂ ਲੋਕ ਟਾਈਲ ਨਹੀਂ ਲੱਗੀ ਸੀ?
ਨਾ, ਹਾਂ, ਜਦੋਂ ਮੈਂ ਹੁਣ ਕੰਮ ਕੀਤਾ ਲਾਊਟ ਨਹੀਂ ਸੀ ਹੈਗੀ ਉੱਥੇ ਜੀ। ਠੀਕ ਹੈ ਜੀ।
ਤੇ ਕੀ ਨਾਂ ਤੁਹਾਡਾ ਤੇ ਕਿਹੜੇ ਬਲਾਕ ਦੇ ਵਿੱਚ ਜੀ?
ਮੈਂ ਜੀ ਇੰਦਰਜੀਤ ਸਿੰਘ ਜੀ ਆਰ ਐਸ ਹਾਂ ਜੀ ਭਿੱਖੀਵਿੰਡ ਬਲਾਕ 'ਚ, ਤੇ ਮੈਂ ਬਤੌਰ ਇੱਥੇ ਮੈਂ ਜੀ ਉੱਥੇ ਡਿਊਟੀ ਕਰਦਾ ਭਿੱਖੀਵਿੰਡ ਬਲਾਕ 'ਚ ਜੀ।